ਕਿਸਾਨ ਭਰਾਵੋ, ਜਿਹੜੀ ਆਪਣੇ ਖੇਤਾਂ ਦੇ ਵਿੱਚ ਆਪਾਂ ਘਰ ਦੀ ਵਾੜੀ ਲਾਉਣੇ ਆ ਲਾਸਣ, ਕਿਉਂਕਿ ਲਾਸਣ ਸਬਜ਼ੀ ਦੇ ਵਿੱਚ ਪੈਂਦੀ ਆ ਭਰਾਵੋ, ਹਰੇਕ ਆਪਦਾ ਦੋ ਚਾਰ ਮੰਜਿਆਂ ਦਾ ਥਾਂ ਲਾਉਂਦਾ ਗਾ। ਆਹ ਤੁਹਾਨੂੰ ਰਾਤ ਦੇ ਚੋਰ ਦੀ ਗੱਲ ਦੱਸਦਾ ਭਰਾਵੋ। ਇਹ ਲਾਸਣ ਆ ਜਿਹੜਾ ਬਿਲਕੁਲ ਕੱਚਾ, ਹਲੇ ਇਹਦੀ ਗੰਢੀ ਨਹੀਂ ਬਣੀ। ਆਹ ਤੁਹਾਡੇ ਸਾਹਮਣੇ ਵੀ ਫੋਟੋ ਦੇ ਵਿੱਚ ਦਿਸ ਰਿਹਾ ਹੈਗਾ। ਇਹ ਰਾਤ ਭਰਾਵੋ ਜਿਹੜਾ ਗੁਰਬਾਜ ਸਿੰਘ ਆ ਖਾਈ ਵਾਲਾ, ਉਹਦੇ ਰਾਤ ਕੋਈ ਲਾਸਣ ਪੱਟਣ ਆਇਆ ਤੀ। ਆਹ ਦੇਖੋ, ਆਹ ਸਾਰੀ ਇਹਨਾਂ ਦੇ ਹੱਥਾਂ ਦੇ ਵਿੱਚ ਫੜੀ ਹੋਈ ਆ, ਕੱਚੀ ਲਾਸਣ ਆ ਭਰਾਵੋ, ਪੱਟ ਪੱਟ ਕੇ ਇੱਧਰ ਢੇਰ ਲਾ ਗਿਆ। ਕੋਈ ਗੰਢੀ ਨਹੀਂ ਹਲੇ ਇਹਦੀ ਬਣੀ ਤੀ। ਵੀ ਭਰਾਵੋ, ਚੋਰ ਨੂੰ ਮੈਂ ਇਹ ਗੱਲ ਕਹਿਣਾ ਵੀ ਤੂੰ ਦੇਖ ਤਾਂ ਲਿਆ ਕਰ ਵੀ ਫਸਲ ਪੱਟਣ ਵਾਲੀ ਆ ਕਿ ਨਾ ਪੱਟਣ ਵਾਲੀ ਆ। ਜਦੋਂ ਪੱਕ ਗਿਆ ਉਦੋਂ ਤਾਂ ਤੁਸੀਂ ਪੱਟੋਗੇ ਹੀ ਪੱਟੋਗੇ, ਉਹ ਤੁਸੀਂ ਤਾਂ ਪਤੰਦਰੋਂ ਕੱਚੇ ਨੂੰ ਹੀ ਪੈ ਗਏ। ਇਹਦਾ ਹੱਲ ਦੱਸ ਕੋਈ। ਲੈ ਕੈਨੀ ਪੱਟੀ ਹੋਈ ਆ, ਆਹ ਕੈਨੀ ਕੈਨੀ ਪੱਟੀ ਪਈ ਆ, ਪਈ ਆ ਪੱਟੀ ਦੇਖੋ। ਇੱਧਰ ਸਾਰੀ ਪੱਟ ਕੇ ਕੀ ਹਾਲ ਕਰਕੇ ਗਿਆ ਗਾ ਲਸਣ ਦਾ। ਇਹ ਭਰਾਵੋ ਪਿਛਲੇ ਸਾਲ ਮੇਰੇ ਵੀ ਪੱਟੀ ਗਈ ਤੀ ਲਸਣ। ਇਹ ਚੋਰਾਂ ਨੂੰ ਬੇਨਤੀ ਕਰਦੇ ਆ ਵੀ ਭਰਾਵਾ ਤੂੰ ਇਹੋ ਜਿਹੇ ਲੱਛਣ ਨਾ ਕਰੋ, ਖੇਤਾਂ ਦੇ ਵਿੱਚ ਤੁਸੀਂ ਲਸਣ ਵੀ ਲੱਗਣੋਂ ਹਟਾ ਦੋਗੇ। ਹੁਣ ਤਾਂ ਕੋਈ ਭਾਵ ਨਹੀਂ ਹੈ ਲਸਣ ਦਾ ਵੀ 500-400 ਰੁਪਏ ਕਿੱਲੋ ਆ ਲਸਣ, 50-60 ਰੁਪਏ ਕਿੱਲੋ ਆ ਰੇਟ ਲਸਣ ਦਾ ਆ ਰਿਹਾ ਹੁਣ। ਵੀ ਕਿਉਂ ਯਾਰ ਤੁਸੀਂ ਖੇਤਾਂ, ਛੋਟੀ ਛੋਟੀ ਲੋਕਾਂ ਦੀ ਖੇਤੀ ਆ ਜਿਹੜੀ, ਮਤਲਬ ਦੋ ਦੋ ਮੰਜਿਆਂ ਦੀ, ਤੁਸੀਂ ਉਹਦਾ ਵੀ ਚੋਰੀ ਕਰਨ ਲੱਗ ਗਏ ਯਾਰ, ਇੱਥੇ ਜਮੀ ਗਿਰ ਗਏ ਭਰਾਵੋ। ਤੇ ਆਹ ਦੇਖੋ ਲਸਣ ਪੱਟੀ ਹੋਈ, ਕਿਉਂਕਿ ਕਰੜੀ ਤੀ, ਕਰੜੀ ਮਿੱਟੀ ਹੋਣ ਕਰਕੇ ਇਹ ਗੰਢੀ ਪੱਟੀ ਨਹੀਂ ਗਈ, ਉੱਤੋਂ ਤੋੜੀ ਆ ਭਰਾਵੋ। ਦੇਖੋ ਕਿਵੇਂ ਉੱਤੋਂ ਤੋੜ ਤੋੜ ਕੇ, ਪਤਾ ਨਹੀਂ ਕਿਸੇ ਦਾ ਕੀ ਖਾਧਾ ਹੋਇਆ ਤੀ, ਪਤਾ ਨਹੀਂ ਸੁੱਖੇ ਨਾਲ ਰੱਜਿਆ ਹੋਇਆ ਤੀ, ਪਤਾ ਨਹੀਂ ਦਾਰੂ ਨਾਲ ਰੱਜਿਆ ਹੋਇਆ ਤੀ। ਆਹ ਉੱਤੋਂ ਸਾਰੀਆਂ ਤੋੜ ਕੇ ਡਿੱਗੀ ਇੱਧਰ, ਆਹ ਦੇਖ ਲਓ।
ਕਦੇ ਇਹਨੇ ਖੇਤ ਨਹੀਂ ਛੱਡਣਾ ਜੇ ਫਸ ਗਿਆ।
ਹਾਂ, ਅਸੀਂ ਇੱਕ ਬੇਨਤੀ ਕਰਦੇ ਹਾਂ, ਇਹੋ ਜਿਹੇ ਜਿਹੜੇ ਲਸਣ ਪੱਟ ਚੋਰ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਭਰਾਵਾ, ਜੇ ਕਿਤੇ ਸਾਨੂੰ ਊਂ ਵੀ ਫਸ ਗਏ ਸਾਡੇ ਖੇਤਾਂ ਦੇ ਵਿੱਚ ਤੁਸੀਂ ਫਿਰਦੇ, ਅਸੀਂ ਨੇ ਬਖਸ਼ਣਾ ਨਹੀਂ। ਇਹਦਾ ਤਾਂ ਭਰਾਵੋ ਨਾ ਤਾਂ ਕੋਈ ਨਸ਼ਾ ਆਉਣਾ ਇਹ ਕੱਚੀ ਲਸਣ ਦਾ, ਇਹਦਾ ਕਰੋਗੇ ਕੀ? ਕਿਉਂ ਨੁਕਸਾਨ ਕਰਦੇ ਹੋ ਤੁਸੀਂ ਯਾਰ? ਸਮਝ ਲਓ ਮਾੜਾ ਮੋਟਾ। ਇਹ ਬੇਨਤੀ ਕਰਦੇ ਹਾਂ ਦੁਬਾਰਾ ਫਿਰ ਇਹਨਾਂ ਚੋਰਾਂ ਨੂੰ, ਲਸਣ ਪੱਟ ਚੋਰਾਂ ਨੂੰ ਵੀ ਯਾਰ ਤੁਸੀਂ ਇਹੋ ਜਿਹੀ ਚੋਰੀ ਛੱਡ ਦਿਓ ਲਸਣ ਲੂਸਣ ਦੀ, ਗੰਢਿਆਂ ਦੀ, ਲਸਣ ਦੀ। ਤੁਸੀਂ ਇਹ ਵੀ ਖੇਤਾਂ ਦੇ ਵਿੱਚ ਬਾੜੀਆਂ ਲੋਕਾਂ ਦੀਆਂ ਲੱਗਣੋਂ ਹਟਾਓਗੇ। ਬਹੁਤ ਬਹੁਤ ਧੰਨਵਾਦ ਕਿਸਾਨ ਭਰਾਵੋ।